ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਲੱਗੇ ਹਾਂ ਜੀ ਆਪਾਂ ਲਸਣ ਛਿੱਲਣ, ਤੇ ਲਸਣ ਅੱਜ ਮੈਂ ਕਾਫੀ ਸਾਰਾ ਛਿੱਲਣਾ ਕਿਉਂਕਿ ਜੀ ਕੱਲ੍ਹ ਨੂੰ ਆਉਣਾ ਆਪਣੇ ਰਿਸ਼ਤੇਦਾਰਾਂ ਨੇ, ਨਵੇਂ ਰਿਸ਼ਤੇਦਾਰਾਂ ਨੇ ਆਉਣਾ ਕੱਲ੍ਹ ਨੂੰ, ਤੇ ਉਹਨਾਂ ਦੇ ਆਉਣ ਕਰਕੇ ਅੱਜ ਤਿਆਰੀਆਂ ਹੋ ਰਹੀਆਂ ਨੇ। ਫਿਰ ਕੱਲ੍ਹ ਨੂੰ ਸਵੇਰੇ ਸਾਜਰੇ ਤੁਹਾਨੂੰ ਪਤਾ ਹੀ ਆ, ਹੋਰ ਇਹ ਕੰਮ ਨਹੀਂ ਲੋਟ ਆਉਂਦੇ ਹੈਗੇ, ਹੈ ਨਾ। ਸਾਫ਼ ਸਫਾਈ ਦਾ ਵੀ ਹੋ ਜਾਂਦਾ, ਫਿਰ ਦਾਲ ਸਬਜ਼ੀ ਵੀ ਬਣਾਉਣੀ ਆ, ਤਾਂ ਕਰਕੇ ਲਸਣ ਅਤੇ ਸਬਜ਼ੀ ਫਿਰ ਅੱਜ ਮੈਂ ਕੱਟ ਕੇ ਰੱਖ ਲੂੰਗੀ, ਫਿਰ ਸਵੇਰੇ ਜਦੇ ਤੜਕਾ ਲਾ ਦਾਂਗੇ। ਅਤੇ ਬੱਚੇ ਸਕੂਲੋਂ ਆ ਗਏ ਅਤੇ ਚਾਹ ਪਾਣੀ ਉਹਨਾਂ ਨੇ ਪੀ ਲਿਆ। ਮੈਂ ਕਿਹਾ ਚੱਲ ਮੈਂ ਲਸਣ ਛਿੱਲ ਲਾਂ, ਬਾਕੀ ਹੋਰ ਕੰਮ ਫੇਰ ਕਰਦੇ ਹਾਂ ਬਾਅਦ 'ਚ। ਅਤੇ ਸਹਿਜ ਦੇ ਪਾਪਾ ਲੱਗੇ ਹੋਏ ਨੇ ਅੱਜ ਦਰਖਤ ਜਿਹੜੀ ਤੁਣ ਸੀਗੀ ਆਪਣੀ ਉਹ ਛਾਂਗਣ, ਹੈ ਨਾ। ਉਹਦੇ ਟਾਹਣੇ ਭਾਰੀ ਹੋ ਜਾਂਦੇ ਨੇ, ਫਿਰ ਉਹ ਸਾਨੂੰ ਐਂ ਹੁੰਦਾ ਵੀ ਚਾਦਰਾਂ 'ਤੇ ਨਾ ਗਿਰ ਜਾਣ, ਤਾਂ ਕਰਕੇ ਅਸੀਂ ਸਰਦੀਆਂ ਦੇ ਵਿੱਚ ਉਹਨਾਂ ਨੂੰ ਛਾਂਗ ਦਿੰਦੇ ਹਾਂ ਅਤੇ ਗਰਮੀਆਂ ਵਿੱਚ ਫਿਰ ਉਹ ਵੱਢੇ ਆਉਂਦੇ ਨੇ। ਅਤੇ ਹਾਂਜੀ, ਇੱਥੇ ਮੈਂ ਲੱਗੀ ਹੋਈ ਸੀਗੀ ਲਸਣ ਛਿੱਲਣ, ਅਤੇ ਮੈਂ ਕਿਹਾ ਵੀ ਲਸਣ ਛਿੱਲ ਕੇ ਰੱਖ ਲਾਂ, ਬਾਕੀ ਨਾਲ ਦੀ ਨਾਲ ਤਿਆਰੀ ਕਰ ਲਾਂਗੇ, ਰਾਤ ਨੂੰ ਕਰ ਲਾਂਗੇ। ਅਤੇ ਮੈਂ ਧਾਰਾਂ ਚੋਣ ਤੋਂ ਪਹਿਲਾਂ ਮੈਂ ਕਿਹਾ ਵੀ ਚਲੋ ਲਸਣ ਦੀ ਕੌਲੀ ਭਰ ਕੇ ਛਿੱਲ ਜਾ। ਅਤੇ ਇੱਥੇ ਸਹਿਜਪ੍ਰੀਤ ਬੈਠਾ ਸੀਗਾ, ਉਹਨੂੰ ਮੈਂ ਕਹਿ ਰਹੀ ਸੀਗੀ ਵੀ ਤੂੰ ਜਾ ਕੇ ਨਾ ਮੈਨੂੰ ਸਮਾਨ ਲਿਆ ਦੇ, ਵੀ ਤਾਂ ਹੀ ਰਾਤ ਨੂੰ ਸਬਜ਼ੀ ਛਿੱਲ ਹੋਣੀ ਆ, ਵੀ ਜੇ ਤੂੰ ਸਵੇਰੇ ਲੈ ਕੇ ਆਏਂਗਾ ਵੀ ਫੇਰ ਨਹੀਂ ਮੇਰੇ ਤੋਂ ਤਿਆਰ ਹੋਣੀ ਹੈਗੀ, ਕਿਉਂਕਿ ਜੀ ਟਾਈਮ ਲੱਗ ਜਾਂਦਾ ਸਬਜ਼ੀ ਛਿੱਲਣ ਨੂੰ। ਅਤੇ ਗਾਜਰਾਂ ਬਣਾਉਣੀਆਂ ਸੀਗੀਆਂ, ਗੋਭੀ ਤਾਂ ਚਲੋ ਫਟਾਫਟ ਕੱਟ ਹੋ ਜਾਂਦੀ ਆ, ਪਰ ਗਾਜਰਾਂ ਨੂੰ ਟਾਈਮ ਲੱਗ ਜਾਂਦਾ। ਅਤੇ ਤਾਂ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਤੂੰ ਮੈਨੂੰ ਸਮਾਨ ਲਿਆ ਦੇ ਵੀ ਮੈਂ ਤਿਆਰੀ ਕਰਕੇ ਰੱਖ ਲੂੰ, ਵੀ ਸਵੇਰ ਨੂੰ ਕੰਮ ਇਕੱਠੇ ਹੋ ਜਾਣੇ ਨੇ, ਸਾਫ਼ ਸਫਾਈਆ ਵੀ ਕਰਨਾ, ਫਿਰ ਦਾਲ ਸਬਜ਼ੀਆਂ ਵਗੈਰਾ ਵੀ ਬਣਾਉਣੀਆਂ ਨੇ, ਵੀ ਜੇ ਤੂੰ ਮੈਨੂੰ ਰਾਤ ਨੂੰ ਲਿਆ ਕੇ ਦੇ ਦੇਂਗਾ ਫਿਰ ਮੈਂ ਬਣਾ ਲੂੰਗੀ। ਅਤੇ ਉਹੀ ਮੈਂ ਉਹਨੂੰ ਦੱਸ ਰਹੀ ਸੀ, ਪਰ ਉਹ ਕਿੱਥੇ ਸੁਣਦਾ ਹੈ ਨਾ, ਆਪਦੀ ਮਸਤੀ ਦੇ ਵਿੱਚ ਫਿਰ ਰਿਹਾ ਸੀਗਾ। ਅਤੇ ਕਹਿੰਦਾ ਨਹੀਂ ਤੈਨੂੰ ਸਵੇਰੇ ਲਿਆ ਦੂੰਗਾ। ਮੈਂ ਕਿਹਾ ਵੀ ਨਹੀਂ, ਮੈਨੂੰ ਤਾਂ ਹੁਣੇ ਚਾਹੀਦੇ ਨੇ। ਉਹੀ ਮੈਂ ਉਹਨੂੰ ਘੂਰ ਰਹੀ ਤੀ, ਮੈਂ ਕਿਹਾ ਲਿਆ ਕੇ ਦੇ। ਅਤੇ ਇੱਥੇ ਫਿਰ ਰੌਲਾ ਬਹੁਤ ਪਾਉਂਦੇ ਨੇ, ਤਾਂ ਕਰਕੇ ਮੈਨੂੰ ਆਵਾਜ਼ ਬੰਦ ਕਰਨੀ ਪੈ ਗਈ ਸੀ। ਬਹੁਤ ਜ਼ਿਆਦਾ ਰੌਲਾ ਪਾਉਣ ਲੱਗ ਜਾਂਦੇ ਨੇ ਜਦੋਂ ਦੋਏ ਸਕੂਲੋਂ ਇਕੱਠੇ ਹੋ ਜਾਂਦੇ ਨੇ ਨਾ। ਇੱਕ ਇਹਨਾਂ ਨੇ ਸਕੂਲ ਜਾਣ ਲੱਗੇ ਲੜਨਾ, ਫਿਰ ਇੱਕ ਆ ਕੇ ਲੜਦੇ ਨੇ, ਦੋਏ ਬਹੁਤ ਲੜਦੇ ਨੇ ਸਹਿਜ ਅਤੇ ਜਸਕਰਨ ਆਪਣੇ। ਅਤੇ ਫਿਰ ਮੈਂ ਨਾ ਫਿਰ ਕਹਿ ਦਿੰਦੇ ਉੱਚੀ ਬੋਲਦੀ ਆ, ਫਿਰ ਮੈਂ ਉਹਨਾਂ ਨੂੰ ਘੂਰ ਕੇ ਖਿੱਚ ਕੇ ਪੈਂਦੀ ਹਾਂ, ਫਿਰ ਫਿਰ ਟਿਕ ਕੇ ਬਹਿ ਜਾਂਦੇ, ਫਿਰ ਕਹਿ ਦਿੰਦੇ ਤੂੰ ਉੱਚੀ ਬੋਲਦੀ ਆ, ਹੈ ਨਾ। ਚਲੋ ਜੀ, ਇੱਦਾਂ ਆਪਣਾ ਚੱਲੀ ਜਾਂਦੇ ਆ ਬਸ ਹਾਸੀ ਮਜ਼ਾਕ ਵਿੱਚ ਲੜਾਈਆਂ ਪੜਾਈਆਂ। ਅਤੇ ਲਓ ਜੀ, ਆਪਾਂ ਨਾਲੇ ਇੱਥੇ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੂੰ ਕਹਿ ਦਾਂਗੇ, ਨਾਲੇ ਆਪਣਾ ਕੰਮ ਹੋਈ ਜਾਊਗਾ। ਅਤੇ ਕੰਮ ਮੈਨੂੰ ਘੱਟ ਕਰਨ ਦਿੰਦੇ ਨੇ, ਛੁਡਾ ਦਿੰਦੇ ਨੇ, ਬਸ ਇਹਨਾਂ ਦੇ ਵਿੱਚ ਹੀ ਮੈਂ ਤਾਂ ਉਲਝ ਕੇ ਬਹਿ ਜਾਂਦੀ ਹਾਂ। ਅਤੇ ਲਓ ਜੀ, ਇਹ ਤੁਹਾਨੂੰ ਦਿਖਾ ਰਹੇ ਹਾਂ। ਅਤੇ ਸਹਿਜ ਦੇ ਪਾਪਾ ਲੱਗੇ ਹੋਏ ਸੀਗੇ ਇਹ ਤੁਣ ਛਾਂਗਣ, ਜਿੱਕਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਣ ਨਾ ਆਪਣੀ ਭਾਰੀ ਹੋ ਗਈ ਉੱਪਰੋਂ। ਜਦੋਂ ਉੱਪਰੋਂ ਭਾਰੀ ਹੋ ਜਾਂਦੀ ਆ ਫਿਰ ਇੱਦਾਂ ਡਰ ਹੁੰਦਾ ਵੀ ਟਾਹਣਾ ਕਿਤੇ ਹੈ ਨਾ ਟੁੱਟ ਕੇ ਚਾਦਰਾਂ 'ਤੇ ਨਾ ਗਿਰ ਜਾਵੇ, ਤਾਂ ਕਰਕੇ ਫਿਰ ਅਸੀਂ ਛ ਸਿਆਲਾਂ ਦੇ ਵਿੱਚ ਇਹਨੂੰ ਛਾਂਗ ਦਿੰਦੇ ਹੁੰਦੇ ਹਾਂ ਅਤੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਫੁੱਟੇ ਹੁੰਦੀ ਹੈ ਇਹ। ਇਹ ਜਿਹੜੀ ਤੁਣ ਆ ਨਾ, ਇਹਦਾ ਇੰਨਾ ਸੁੱਖ ਆ, ਮਤਲਬ ਗਰਮੀ ਦੇ ਵਿੱਚ ਤਾਂ ਇਹਨੇ ਇੱਕ ਵੀ ਪੱਤਾ ਨਹੀਂ ਸਿੱਟਣਾ ਹੈਗਾ, ਪਰ ਸਿਆਲਾਂ ਦੇ ਵਿੱਚ ਪੱਤਾ ਬਹੁਤ ਸਿੱਟਦੀ ਹੈ ਇਹ। ਹੁਣ ਇੰਨਾ ਪੱਤਾ ਸਿੱਟਦੀ ਆ ਬਹੁਤ ਜ਼ਿਆਦਾ, ਅਤੇ ਹਵਾ ਜਦੋਂ ਆਉਂਦੀ ਹੈ ਨਾ, ਸਾਰੇ ਵਿਹੜੇ 'ਚ ਪੱਤੇ ਖਿਲਰ ਜਾਂਦੇ ਨੇ, ਉੱਪਰ ਵੀ ਆਪਣੇ ਥੱਲੇ ਵੀ, ਹੈ ਨਾ। ਅਤੇ ਆਹ ਤਾਂ ਤਾਂ ਖਿੰਡੇ ਹੋਏ ਸੀਗੇ ਕਿਉਂਕਿ ਜੀ ਛਾਂਗੀ ਸੀਗੀ, ਬੜੇ ਬੜੇ ਟਾਹਣੇ, ਅਤੇ ਉਹਦਾ ਪਾਪਾ ਬਹੁਤ ਉਚਾਈ 'ਤੇ ਚੜ੍ਹਿਆ ਹੋਇਆ ਸੀਗਾ। ਦੋ ਪੌੜੀਆਂ ਨਾ ਲਾ ਕੇ ਬੰਨ੍ਹ ਕੇ ਫਿਰ ਉੱਪਰ ਚੜ੍ਹੇ ਸੀਗੇ ਅਤੇ ਟਾਹਣਾ ਵੱਢ ਕੇ ਥੱਲੇ ਸਿੱਟਤਾ ਸੀਗਾ। ਫਿਰ ਮੈਂ ਕਿਹਾ ਚਲੋ ਹੁਣ ਚੱਕ ਕੇ ਨਾ ਇਹਨੂੰ ਸਾਈਡ 'ਤੇ ਲਾ ਦਈਏ ਅਤੇ ਕੱਲ੍ਹ ਨੂੰ ਤਾਂ ਫਿਰ ਇੰਨਾ ਕੰਮ ਹੋਣਾ ਨੀਗਾ। ਇੱਥੇ ਚਾਰ ਕੁ ਵੱਜ ਗਏ ਸੀਗੇ। ਮੈਂ ਕਿਹਾ ਧਾਰਾਂ ਚੋਣ ਤੋਂ ਪਹਿਲਾਂ ਡੱਕੇ ਵਗੈਰਾ ਚੱਕ ਕੇ ਸਾਈਡ 'ਤੇ ਲਾ ਕੇ ਨਾ ਪੱਤੇ ਸੁੰਬਰਦਾ, ਅਤੇ ਸਵੇਰ ਨੂੰ ਬਹੁਤ ਕੰਮ ਵੱਧ ਜਾਣਾ ਨਹੀਂ ਮੇਰਾ। ਅਤੇ ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਵੀ ਡੱਕੇ ਨਾਲ ਚੱਕ ਕੇ ਬਿਲਕਾਂ ਬਹੁਤ ਵਧੀਆ ਖਾਂਦੀਆਂ ਨੇ, ਐਨ ਛਿੱਲ ਦਿੰਦੀਆਂ ਨੇ ਬਿਲਕਾਂ, ਜਮੇ ਖਾ ਜਾਂਦੀਆਂ ਨੇ ਬੱਕਰੀਆਂ, ਬਹੁਤ ਖਾਂਦੀਆਂ ਨੇ। ਇੱਥੇ ਦੇਖੋ ਨਾ, ਜਿਹੜੀ ਸਾਹਮਣੇ ਤੁਣ ਆਪਣੀ ਸਾਰੀ ਇਹ ਆਪਣੀ ਬੱਕਰੀ ਨੇ ਖਾਧੀ ਹੋਈ ਹੈ। ਡੱਬੀ ਬੱਕਰੀ ਹੈ ਜਿਹੜੀ, ਬਹੁਤ ਜ਼ਿਆਦਾ ਬਿਲਕਾਂ ਖਾਂਦੀ ਹੈ ਅਤੇ ਐਨ ਛਾਂਗ ਦਿੰਦੀ ਹੈ ਦਰੱਖਤ ਨੂੰ, ਝੁੱਟਾ ਕੱਢ ਦਿੰਦੀ ਹੈ। ਹੁਣ ਜਿਹੜੇ ਅਤੇ ਵੱਢ ਕੇ ਸਿੱਟਿਆ ਨਾ, ਇਹਨੂੰ ਵੀ ਦੇਖੋ ਕਿਵੇਂ ਖਾਣ ਲੱਗੀ ਹੋਈ ਹੈ ਫਟਾਫਟ। ਮੈਂ ਕਹਿ ਰਹੀ ਸੀ, ਮੈਂ ਢਿੱਡ ਤਾਂ ਇਹਨਾਂ ਦੇ ਭਰੇ ਪਏ ਨੇ, ਪਾਟਣ ਨੂੰ ਆਏ ਪਏ ਨੇ, ਪਰ ਹਟਦੀਆਂ ਨਹੀਂ ਇਹ, ਬਹੁਤ ਜ਼ਿਆਦਾ ਖਾਂਦੀਆਂ ਨੇ, ਜਿੰਨਾ ਮਰਜ਼ੀ ਪਾਈ ਚੱਲੋ। ਅਤੇ ਲੋਹੀ ਆਪਣੇ ਕੋਲ ਨੂੰ ਆ ਗਈ ਸੀਗੀ, ਪਿਆਰ ਲੈਣ ਲੱਗ ਗਈ ਤੀ। ਪਿਆਰ ਬਹੁਤ ਲੈਂਦੇ ਨੇ ਇਹ, ਕੋਈ ਵੀ ਜਾਨਵਰ ਹੈ ਨਾ, ਇਹਨਾਂ ਨੂੰ ਪਤਾ ਹੁੰਦਾ ਆਪਦੇ ਮਾਲਕ ਦਾ। ਅਤੇ ਬਸ ਜੀ ਹੁਣ ਚੱਕਦਾ ਸਾਰਾ ਹੀ ਫਟਾਫਟ ਬਾਲਣ। ਉਹਨੂੰ ਮੈਂ ਚੱਕਣ ਲੱਗੀ ਸੀ ਨਾ, ਭਾਰੀ ਸੀਗਾ ਅਤੇ ਮੇਰੇ ਤੋਂ ਚੱਕੇ ਨਹੀਂ ਹੋਇਆ ਹੈਗਾ, ਇੰਨਾ ਜ਼ਿਆਦਾ ਭਾਰੀ ਆ।
ਹਾਂਜੀ, ਇੱਥੇ ਰਾਤ ਦਾ ਟਾਈਮ ਆ ਤੇ ਰੋਟੀ ਪਾਣੀ ਖਾ ਲਿਆ ਆਪਾਂ ਨੇ, ਭਾਂਡੇ ਸਾਰੇ ਚੱਕ ਤੇ ਭਾਂਡੇ ਰੋਟੀ ਵਾਲੇ, ਤੇ ਦੁੱਧ ਵੀ ਬਣਾ ਲਿਆ, ਬਾਕੀ ਜਿਹੜਾ ਜਾਗ ਲਾਉਣਾ ਸੀ ਜਾਗ ਲਾ ਲਿਆ। ਤੇ ਹੁਣ ਨਾ ਇੱਥੇ ਮੈਂ ਲੱਗੀ ਹੋਈ ਹਾਂ ਦਹੀਂ ਪਨੀਰ ਫਟਾਉਣ। ਦੁੱਧ ਨੂੰ ਉਬਾਲੀ ਆ ਗਈ, ਆਪਾਂ ਇਹਦੇ ਵਿੱਚ ਨਾ ਥੋੜ੍ਹਾ ਸਿਰਕਾ ਪਾ ਕੇ ਨਾ ਆਪਾਂ ਪਨੀਰ ਫਟਾਵਾਂਗੇ, ਕੱਲ੍ਹ ਨੂੰ ਸਬਜ਼ੀ ਬਣਾਵਾਂਗੇ। ਜਿੱਕਣ ਮੈਂ ਤੁਹਾਨੂੰ ਦੱਸਿਆ ਨਾ, ਆਪਾਂ ਨੇ ਕੱਲ੍ਹ ਨੂੰ ਗੈਸਟ ਆਉਣੇ ਆ ਨਾ, ਜਿਹੜੇ ਗੈਸਟ ਆਉਣੇ ਨੇ ਉਹਨਾਂ ਲਈ ਕੱਲ੍ਹ ਨੂੰ ਆਪਾਂ ਪਨੀਰ ਦੀ ਸਬਜ਼ੀ ਬਣਾਵਾਂਗੇ, ਮਟਰ ਪਨੀਰ ਬਣਾਵਾਂਗੇ। ਉਹਦੇ ਲਈ ਆਪਾਂ ਪਨੀਰ ਘਰੇ ਹੀ ਬਣਾਉਂਦੇ ਆ, ਸ਼ੁੱਧ ਪਨੀਰ, ਘਰ ਦੇ ਦੁੱਧ ਦਾ ਸ਼ੁੱਧ ਪਨੀਰ, ਸਾਰਾ ਕੁਛ ਘਰੇ ਹੀ ਤਿਆਰ ਕਰਾਂਗੇ ਆਪਾਂ, ਫਿਰ ਇਹਦੀ ਸਬਜ਼ੀ ਬਣਾਵਾਂਗੇ ਸਵੇਰੇ। ਬਸ ਜੀ, ਕੰਮ ਆਪਾਂ ਨੇ ਕਰ ਲਏ ਕੁਛ ਤਾਂ ਕੱਲ੍ਹ ਵਾਸਤੇ, ਕਿਉਂਕਿ ਜੀ ਕੱਲ੍ਹ ਨੂੰ ਫਿਰ ਇੰਨੇ ਕੰਮ ਇੱਕ ਲਖਤ ਨਹੀਂ ਹੋਣੇ ਹੈਗੇ। ਬਾਕੀ ਸਬਜ਼ੀ ਬਣਾਵਾਂਗੇ ਇੱਕ, ਉਹ ਵੀ ਚੀਰਨੀ ਆ, ਚੀਰ ਕੇ ਰੱਖ ਲੂੰਗੀ। ਬਾਕੀ ਤਾਂ ਤੁਹਾਨੂੰ ਦੇਖਿਆ ਹੀ ਲਸਣ ਵਗੈਰਾ ਜਿਹਨੂੰ ਜ਼ਿਆਦਾ ਟਾਈਮ ਲੱਗਦਾ ਉਹ ਵੀ ਆਪਾਂ ਨੇ ਛਿੱਲ ਕੇ ਰੱਖ ਲਿਆ ਤੇ ਸਮਾਨ ਵੀ ਲੈ ਆਂਦਾ ਕੱਲ੍ਹ ਵਾਸਤੇ।
ਬਾਕੀ ਹੁਣ ਮੈਂ ਪਨੀਰ ਫਟਾ ਲੂੰਗੀ। ਇਹ ਇਹਨੂੰ ਦੇ ਦਾਂਗੇ ਦਾਬ ਆਪਾਂ ਸਮਾਰ ਕੇ, ਤਾਂ ਜੋ ਵਧੀਆ ਹੈ ਨਾ ਫੁੱਟਾਂ ਵਾਲਾ ਪਨੀਰ ਬਣ ਜੇ, ਟਿੱਕੀ ਵਾਲਾ। ਸਮਾਰ ਕੇ ਦਾਬ ਦਊਂਗੀ ਮੈਂ ਨਾ। ਪਨੀਰ ਕੱਢ ਕੇ ਠੰਡੇ ਪਾਣੀ ਦੇ ਵਿੱਚ ਧੋ ਕੇ ਹੈ ਨਾ, ਕੱਪੜੇ 'ਚ ਲਪੇਟ ਕੇ ਆਟੇ ਵਾਲੀ ਢੋਲੀ ਦੇ ਥੱਲੇ ਰੱਖ ਦਿੰਦੀ ਹੁੰਦੀ ਹਾਂ। ਬਹੁਤ ਵਧੀਆ ਗੋਲ ਟਿੱਕੀ ਜੰਮ ਜਾਂਦੀ ਹੈ ਉਹਦੇ ਨਾਲ। ਬਸ ਕੇਰਾਂ ਫਟ ਜਾਵੇ, ਫਿਰ ਆਪਾਂ ਸਮਾਰ ਕੇ ਇਹਨੂੰ ਲਾ ਦਾਂਗੇ ਇੱਥੇ। ਸਹਿਜਪ੍ਰੀਤ ਹੋਣੀ ਤਾਂ ਸੌਂ ਗਏ, ਤਾਂ ਸਾਜਰੇ ਸੌਂ ਜਾਂਦੇ ਨੇ। ਰੋਟੀ ਖਾ ਕੇ ਬਸ ਥੋੜਾ ਚਿਰ ਫੋਨ ਦੇਖ ਕੇ ਨਾ ਜਦੀ ਸੌਂ ਜਾਂਦੇ ਨੇ। ਸੌਣ ਨੂੰ ਨਹੀਂ ਬਾਹਲਾ ਟਾਈਮ ਲਾਉਂਦੇ, ਮਿੰਟ ਮਾਰਦੇ ਨੇ, ਨੀਂਦ ਬਹੁਤ ਆਉਂਦੀ ਹੁੰਦੀ ਆ ਉਹਨਾਂ ਨੂੰ, ਥੱਕੇ ਹੁੰਦੇ ਨੇ ਸਵੇਰ ਦੇ। ਤੇ ਮੈਂ ਹੁਣ ਚੀਰੂੰਗੀ ਸਬਜ਼ੀ ਹਨਾ, ਆਪਾਂ ਸਬਜ਼ੀ ਬਣਾਵਾਂਗੇ ਗਾਜਰਾਂ ਦੀ ਨਾਲ। ਪਹਿਲਾਂ ਮੈਂ ਗੋਭੀ ਸੋਚ ਰਹੀ ਸੀ, ਫਿਰ ਮੈਂ ਗੋਭੀ ਮੰਗਾਈ ਨਹੀਂ ਗੀ ਹੈ ਨਾ। ਮੈਂ ਛੱਡ ਪਰੇ, ਗੋਭੀ ਨਹੀਂ ਬਣਾਉਂਦੇ ਹੈਗੇ, ਵੀ ਗਾਜਰ ਬਣਾਉਂਦੇ ਆ ਹੈ ਨਾ, ਗਾਜਰ ਮਟਰ ਤੇ ਆਲੂ ਪਾ ਲਾਂਗੇ ਥੋੜੇ ਜਿਹੇ। ਪਰ ਗਾਜਰਾਂ ਵੀ ਕਾਹਦੀਆਂ ਨੇ, ਇਹਦੇ ਵਿੱਚ ਸ਼ਾਇਦ ਨੜਾ ਹੀ ਜਿਹੜਾ ਵਿੱਚ ਹੁੰਦਾ ਉਹ ਹੀ ਜ਼ਿਆਦਾ ਨਿਕਲੂਗਾ। ਬਾਕੀ ਛਿੱਲ ਕੇ ਪਤਾ ਲੱਗੂ ਹੈ ਨਾ। ਚੀਰ ਕੇ ਰੱਖ ਲਈਏ ਆਪਾਂ। ਤੇ ਫਿਰ ਐ ਆ, ਇਹਨੇ ਨਾ ਸਬਜ਼ੀ ਨੇ ਸਵੇਰ ਨੂੰ ਟਾਈਮ ਬਹੁਤ ਲੈਣਾ ਛਿੱਲਣ ਵਾਸਤੇ, ਤੇ ਇੰਨਾ ਟਾਈਮ ਨਹੀਂ ਹੋਣਾ ਹੈਗਾ ਸਵੇਰੇ। ਫਿਰ ਘਰ ਦਾ ਸਾਫ ਸਫਾਈਆ ਵੀ ਕਰਨਾ ਤੇ ਸੁੰਬਰ ਸੁੰਬਰਈਆ, ਫਿਰ ਸਬਜ਼ੀਆਂ ਵੀ ਬਣਾਉਣੀਆਂ ਨੇ ਫਿਰ। ਤੇ ਜਸਕਰਨ ਉਹਨਾਂ ਨੂੰ ਤਾਂ ਮੈਂ ਛੁੱਟੀ ਦਵਾ ਲਈ, ਕੱਲ੍ਹ ਸਕੂਲ, ਕੱਲ੍ਹ ਜਸਕਰਨ ਉਹਨਾਂ ਨੂੰ ਤਾਂ ਛੁੱਟੀ ਦਵਾ ਲਈ ਦੋਹਾਂ ਨੂੰ ਛੁੱਟੀ, ਮੈਂ ਕਿਹਾ ਕਰ ਲਿਓ ਹਨਾ। ਤੇ ਉਹ ਤਾਂ ਘਰੇ ਰਹਿਣਗੇ, ਫਿਰ ਨਾਲ ਥੋੜੀ ਹੈਲਪ ਕਰਾ ਦੇਣਗੇ, ਜਿਵੇਂ ਮਾੜਾ ਮੋਟਾ ਕਰਾ ਦਿੰਦੇ ਹੁੰਦੇ ਆ ਵੈਸੇ ਇਹਨਾਂ ਨੂੰ ਜਿਹੜਾ ਮੈਂ ਕਹਿ ਦਾਂ ਵੀ ਫਿਰ ਫਟਾਫਟ ਨਾਲ ਕਰਾ ਦਿੰਦੇ ਆ। ਜਿਵੇਂ ਕਮਰੇ 'ਚ ਡਸਟਿੰਗ ਵਗੈਰਾ ਕਰਨੀ, ਚਾਦਰਾਂ ਵਿਛਾਉਣੀਆਂ, ਤੇ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਹਾਂ, ਫਿਰ ਮੈਂ ਵਿਛਾ ਦਿੰਦੇ ਨੇ ਸਮਾਰ ਕੇ। ਫਿਰ ਮੈਂ ਉੱਪਰਲੇ ਕੰਮ ਕਰਦੇ ਫਿਰੀ ਜਾਂਦੀ ਹਾਂ। ਉੱਠਾਂਗੇ ਤਾਂ ਸਾਜਰੇ ਸਾਜਰੇ ਲੱਗੂੰਗੀ ਕੰਮ ਕਰਨ, ਤਾਂ ਨਿਬੜੂਗਾ ਉਹਨਾਂ ਦੇ ਆਉਂਦੇ ਤੱਕ। ਤੇ ਬਾਕੀ ਪਨੀਰ ਆਪਣਾ ਫਟ ਗਿਆ, ਤੇ ਹੁਣ ਇਹਨੂੰ ਸਮਾਰ ਕੇ ਧੋ ਕੇ ਮੈਂ ਨਾ ਲਾ ਦਾਂ ਇਹਦੇ ਥੱਲੇ। ਬਾਕੀ ਫਿਰ ਚੀਰਦੇ ਆਪਾਂ ਸਬਜ਼ੀ ਬਹਿ ਕੇ ਅੰਦਰ। ਤੇ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਣੇ ਰਹੋ ਬਲੌਗਾਂ ਦੇ ਨਾਲ। ਕੱਲ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕੌਣ ਆਪਣੇ ਰਿਸ਼ਤੇਦਾਰ ਆਏ ਨੇ ਤੇ ਕੌਣ ਸਪੈਸ਼ਲ ਗੈਸਟ ਆਏ ਨੇ ਆਪਣੇ, ਤੇ ਪਹਿਲੀ ਵਾਰ ਆਉਣਾ ਉਹਨਾਂ ਨੇ, ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ। ਤੇ ਬਾਕੀ ਆਪਣਾ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਫਿਰ ਅਗਲੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।